ਸਾਰੇ ਅੱਗੇ।
ਚੱਲ ਯਾਰ
ਕਾਦੇ?
ਆ ਪਪੀਤੇ ਤੇ ਮੈਂ ਲਾਏ ਸੀਗੇ।
ਆਪਾਂ ਉਹਨਾਂ ਤੂੰ ਕੱਟਰੂ ਬੰਨ ਲੈਣੇ ਉਹਨੇ।
ਮੈਂ ਉਹੀ ਪਪੀਤਾ ਖਾਈ ਜਾਂਦਾ ਸੀ, ਉਹ ਚੋਂ ਕੱਢ ਕੇ ਇੱਥੇ ਹੀ ਪਾ ਦੇ ਮੈਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੇ ਹਾਂ ਆਪਣੇ YouTube channel star family ਤੇ।
ਮੈਨੂੰ ਫੜ ਕੇ ਚੈੱਕ ਕਰਕੇ।
ਤੇ ਆਜੋ ਜੀ ਚੱਲੀਏ, ਸ਼ਾਮ ਦਾ ਟਾਈਮ ਹੋ ਗਿਆ, ਛੱਬੀ ਤਰੀਕ ਹੋ ਗਈ ਅੱਜ ਤੇ ਸ਼ਾਮ ਦਾ ਟਾਈਮ ਹੋ ਗਿਆ।
ਸਭ ਤੋਂ ਪਹਿਲਾਂ ਪੈਪ ਖਿਚਵਾ ਮੰਮੀ।
ਓਏ ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ, ਕੰਮ ਸਹੀ ਢੰਗ ਨਾਲ ਕਰਨਾ। ਸ਼ਾਮ ਦਾ ਟਾਈਮ ਹੋ ਗਿਆ ਜੀ ਮੱਝਾਂ ਦਾ ਤੇ ਆਪਾਂ ਸਵੇਰ ਤੋਂ ਬਲੌਗ ਸਟਾਰਟ ਨਹੀਂ ਕੀਤਾ ਅੱਜ, ਕਿਉਂਕਿ ਤੁਹਾਨੂੰ ਪਤਾ ਦੀਦੀ ਹੈ ਨਹੀਂ ਸੀ ਅੱਜ, ਮੈਂ ਇਕੱਲੀ ਸੀ, ਉਹਦੇ ਕਰਕੇ ਫਿਰ ਟਾਈਮ ਹੀ ਨਹੀਂ ਲੱਗਿਆ ਕੈਮਰਾ ਉਹ ਕਰਨ ਦਾ। ਤੇ ਆਪਾਂ ਹੁਣ ਕਰਦੇ ਆਂਗੇ ਵੀਡੀਓ ਅੱਜ ਦੀ ਸ਼ੁਰੂ। ਅ ਸਾਢੇ ਕੁ ਚਾਰ ਦਾ ਟਾਈਮ ਆ। ਅਸੀਂ ਮੱਝਾਂ ਇਸ ਵੇਲੇ ਬੰਨ੍ਹਦੇ ਹੁੰਦੇ ਆ, ਸਾਡੇ ਨਾਲ ਬਾਹਰ ਧੁੱਪ ਵਾਲੀ ਜ਼ਿਆਦਾ ਹੁੰਦੀ ਆ, ਉਹਦੇ ਕਰਕੇ। ਸਹੀ ਹੈ ਚੁੱਤਮ ਪੈਪ ਉਧਰ ਦੇਖ ਕੇ ਕਸਤ ਫਸ ਰਹੀ ਹੋਣੀ ਤੇ ਧੁੱਪ ਵਾਲੀ ਹੁੰਦੀ ਆ ਸਾਡੇ ਬਾਹਰ ਮੱਝਾਂ, ਤਾਂ ਕਰਕੇ ਅਸੀਂ ਫਿਰ ਲੇਟ ਹੀ ਬੰਨ੍ਹਦੇ ਹੁੰਦੇ ਆ ਮਾੜੀ ਮੋਟੀਆਂ।
ਉਧਰ ਆ ਕੇ
ਤੇ ਲਓ ਜੀ ਹੁਣ ਆਪਾਂ ਕਰਦੇ ਆ। ਤੇ ਧੁੱਪ ਬਹੁਤ ਹੋ ਗਈ, ਆਪਾਂ ਬੰਨ੍ਹਦੇ ਆ ਮੱਝਾਂ, ਆਪਾਂ ਬੰਨ੍ਹਦੇ ਆ ਮੱਝਾਂ। ਬਹੁਤ ਜ਼ਿਆਦਾ ਗਰਮੀ ਹੋ ਗਈ। ਸਵੇਰੇ ਐ ਲੱਗਦਾ ਸੀ,
ਵੈਸੇ ਪਾਪਾ ਹੀ ਦੇਖ ਲੂ।
ਸਵੇਰੇ ਐ ਲੱਗਦਾ ਸੀ, ਮਾਰੀ ਚੱਲ ਐ ਘੁਮਾਈ ਚੱਲ। ਸਵੇਰੇ ਐ ਸੀਗਾ ਵੀ ਬੱਦਲ ਆਊਗਾ, ਬੱਦਲ ਆਊਗਾ ਹਨਾ, ਉਹ ਹੋ ਰਿਹਾ ਸੀ, ਪਰ ਬੱਦਲ ਆਇਆ ਹੀ ਨਹੀਂ।
ਬੱਦਲ ਆਇਆ ਨਹੀਂ, ਬੱਦਲ ਜੀ ਆਇਆ ਨਹੀਂ।
ਉਧਰ ਉੱਤਮ ਸਿੰਘ ਲੱਗ ਰਿਹਾ ਪੈਪ ਖਿੱਚਣ।
ਮੋਟਰ ਲਾਵਾ?
ਹਜੇ ਥੋੜਾ ਮੋਟਰ ਲਾਉਣੀ ਹੈਗੀ,
ਖੋਲ ਤਾਂ ਦਵਾਂ।
ਇਹ ਪੱਠਿਆਂ ਦੀ ਭੱਜਣਗੀਆਂ।
ਖੋਲ ਤਾਂ ਦਵਾਂ।
ਹਾਂ ਖੋਲਾਂਗੇ। ਆਹ ਚਕਾ ਲਿਆ ਪੱਲੀਆਂ ਚੱਕ ਕੇ ਇਹਦੇ ਤੋਂ।
ਕਿੰਨਾ ਕਿੱਥੋਂ ਕਿੱਥੋਂ
ਇਹ ਸਾਡੀ ਸਾਡੀ ਸ਼ਾਮ ਦੀ ਡਿਊਟੀ ਆ। ਤਾਂ ਆਪਣਾ ਬਾਈ ਬੱਗਾ ਸੀਰੀ ਆਉਂਦਾ, ਪਰ ਉਹ ਲੇਟ ਹੋ ਜਾਊਗਾ। ਮੱਝਾਂ ਗਾਂ ਦੀ ਧਾਰ ਆ ਜਿਹੜੀ ਉਹ ਸਾਜਰੇ ਨਿਕਲਦੀ ਆ, ਉਹਦੇ ਕਰਕੇ ਰਿੰਗੀ ਜਾਂਦੀ ਆ ਉਹ। ਹੱਥ ਮਾਰਦੀ ਆ ਆਪਾਂ ਕਿਰਾਂ ਚ।
ਗਰੀਬ ਨੂੰ ਹੋ ਜਾਂਦਾ।
ਪਤਾ ਨਹੀਂ ਬੱਗਾ ਫੀਡ ਰਲਾ ਗਿਆ ਕਿ ਨਹੀਂ ਇਹ ਚ। ਕਿੱਥੇ ਪਈ ਆ? ਨਾ ਪਿਉਂਤੀ ਪਿਆਉਣ ਵਾਲੀ ਨਹੀਂ ਹੈਗੀ, ਮੈਨੂੰ ਲੱਗਦਾ ਸੁੱਕੀ ਆ ਗਈ, ਸੁੱਕੀ ਆ।
ਸੁੱਕੀ ਆ।
ਅੱਜ ਮੈਕਸ ਨੂੰ ਮੈਂ ਦੁਬਾਰਾ ਤੋਂ ਨਮਾਉਂ।
ਉਹ ਤਾਂ ਨਾ ਐ ਕਰ, ਤੂੰ ਫੇਰ ਉਹ ਕਰੀ, ਕੱਪ 'ਚ ਇੰਨਾ ਕੁ ਦੁੱਧ ਵਿੱਚ ਕੈਂਪਰ ਚੋਂ ਠੰਡਾ ਪਾਣੀ ਤੇ ਲਿਆ ਕੇ ਮੈਕਸ ਨੂੰ ਕੱਚੀ ਲੱਸੀ ਪਾਤਾ ਸੀ ਉਧਰ ਦਹੀਂ ਦੂਹੀ ਜੇ। ਹੁਣ ਇੱਕ ਵਾਰ ਹੋਰ ਲਿਆ, ਦੁੱਧ ਡੋਲ ਨਾ ਲਈ। ਪਰ ਮੈਨੂੰ ਸਕੂਨ ਮਿਲਦਾ ਐ, ਨਹੀਂ ਹੈਗਾ ਵੀ ਮੈਨੂੰ ਔਖਾ ਲੱਗਦਾ ਜਾਂ ਮੈਨੂੰ ਐ ਲੱਗੂਗਾ, ਮੈਨੂੰ ਵਧੀਆ ਲੱਗਦਾ ਆਪਦੀਆਂ ਮੱਝਾਂ ਸਾਂਭਣੀਆਂ।
ਮੇਰਾ ਡੈਡੀ ਕਹਿੰਦਾ ਹੁੰਦਾ ਸੀ, ਪੁੱਤ ਕੰਮ ਸਾਰਾ ਆਉਣਾ ਚਾਹੀਦਾ। ਕੀ ਪਤਾ ਕਿੰਨੀਆਂ ਕੁ ਮੱਝਾਂ ਹੋਣ ਅਗਲੇ ਦੇ ਘਰੇ, ਪਰ ਅਗਲੇ ਦੇ ਘਰੇ ਇੰਨੀਆਂ ਮੱਝਾਂ ਹੈ ਨਹੀਂ, ਠੀਕ ਨੇ, ਜਿੰਨੀਆਂ ਕੁ ਅਸੀਂ ਸਾਂਭ ਸਕਦੇ ਹਾਂ ਉਨੀਆਂ ਕੀ ਨੇ। ਇਹ ਹੈਗਾ ਬਈ ਮੱਝ ਤੇ ਗਾਂ ਦਾ ਚਾਰਾ, ਆ ਹੈਗਾ ਕਟਰੂਆਂ ਦਾ। ਆਪਾਂ ਨਾਲੇ ਹਜੇ ਆਇਆ ਵੀ ਪਾਣੀ ਤੇ ਨਹੀਂ ਹਜੇ, ਹਜੇ ਪਹਿਲਾਂ ਖਾਣ ਨੂੰ ਭੱਜਣਗੇ।
ਮਿਰਚ ਤਾਂ ਹੋ ਜੂ ਮਾਲਾ ਮਾਲ। ਜਿਹੜੇ ਉੱਤੇ ਵਾਲਾ ਪੱਠਾ ਸੀ ਉਹ ਚ ਹੀ ਪਾ ਕੇ ਲਿਆ।
ਬੱਠ ਬੱਠਲ ਬੱਠਲ ਨਹੀਂ ਹੈਗਾ, ਉਹ ਟੋਪ ਹੀ ਆ ਦੁੱਧ ਵਾਲਾ।
ਬੱਠਲਾ।
ਜਾ ਢੋਸਿਆ।
ਇਹ ਆਪਣੀ ਸ਼ਾਮ ਦੀ ਡਿਊਟੀ ਆ।
ਕੀ ਨਾ
ਸ਼ਾਮ ਨੂੰ ਸਾਡਾ ਬਾਈ ਬੱਗਾ ਖੇਤ ਹੁੰਦਾ। ਪਾ ਕੇ ਆਪੇ ਪੀਊਗਾ ਇਹ।
ਮੈਂ ਗਾਂ ਖੋਲਿਆ ਮੈਂ।
ਨਾ ਨਾ ਗਾਂ ਹਜੇ ਨਹੀਂ, ਤੇ ਉਹ ਜੋ ਆਟਾ ਪਾ ਕੇ ਲਿਆ ਬਟਲੀਆਂ 'ਚ, ਇੱਕ ਬਟਲੀ 'ਚ ਲਿਆ ਪਹਿਲਾਂ,
ਬਟਲੀ ਕਿਉਂ? ਬਟਲੀ ਕਿੱਥੇ ਆ?
ਇੱਥੇ ਹੀ ਪਈਆਂ ਨੇ। ਲਓ ਜੀ, ਮੱਝਾਂ ਦੇ ਪੱਠਿਆਂ ਤੇ ਬੰਨੇ ਆਏ ਆਪਾਂ।
ਕੀ ਹੋ ਗਿਆ?
ਗਰਮੀ ਆ ਬਹੁਤ। ਆ ਗਏ? ਕਿੱਧਰ ਆਏ?
ਗਾਨੇ ਆ ਸਾ ਪਾਣੀ ਆ ਭਰ ਕੇ ਪਾਣੀ ਤੋੜ।
ਲਓ ਜੀ, ਆਪਾਂ ਸਬਜ਼ੀ ਬਣਾਉਂਦੇ ਆ, ਕੱਟ ਦਿਆਂਗੇ। ਇੱਕ ਤਾਂ ਤੋਰੀਆਂ ਨੇਗੀਆਂ ਆਪਣੇ ਕੋਲੇ, ਇੱਕ ਆਪਾਂ ਕੱਢੀਆਂ ਸੀ ਫਲੀਆਂ। ਉਹ ਕਿੱਥੇ ਚੱਲੀ ਜਾਂਦਾ ਫੋਨ ਆ ਸੀ। ਤੇ ਆਪਾਂ ਹੁਣ ਕਰਦੇ ਆਂਗੇ ਸਬਜ਼ੀ ਦੀ ਤਿਆਰੀ ਬਾਲ। ਲਓ ਜੀ, ਸ਼ਾਮ ਦਾ ਆਪਣਾ ਲੰਚ ਟਾਈਮ ਹੋ, ਡਿਨਰ ਟਾਈਮ ਹੋ ਗਿਆ। ਤੇ ਮੈਂ ਚੁੰਨੀ ਫੜ ਲੈਣੀ ਸੀ ਨਾ ਤੁਸੀਂ
ਨਹੀਂ
ਹਾਂ ਹਾਂ
ਹੈ, ਪੈਸੇ ਤਾਂ ਦੇ ਸੀ ਨਾ, ਡਾਈ ਦੇ ਡਾਈ ਦੇ ਤੇ ਆ ਗਏ।
ਹਾਂ ਆਪਣੇ, ਹਾਂ ਦੇ ਤੇ ਸੀ, ਹਾਂ ਦੇ ਤੇ ਸੀ।
ਆ ਗਏ।
ਇੰਨਾ ਲੇਟ ਹੋ ਗਏ ਕਾਹਤੋਂ?
ਹਾਂ, ਸਰਪ੍ਰਾਈਜ਼ ਇੱਕ ਤੇਰੇ ਵਾਸਤੇ।
ਮੇਰੇ ਵਾਸਤੇ ਕੀ ਸਰਪ੍ਰਾਈਜ਼ ਆ?
ਹਾਂ ਉੱਤਮ, ਤੂੰ ਇਹ ਅੱਖਾਂ ਬੰਦ ਕਰੀ ਤੇਰੀ ਮੰਮੀ ਨੇ।
ਕੀ ਸਰਪ੍ਰਾਈਜ਼ ਆ, ਮੈਨੂੰ ਵੀ ਦੱਸ ਦੋ। ਮੇਰੇ ਵਾਸਤੇ ਕੀ ਹੋਣਾ?
ਹਲੇ ਨਾ ਖੋਲੀ, ਹੁਣ ਨਾ ਖੋਲੀ, ਹਲੇ ਨਾ ਖੋਲੀ।
ਮੇਰੀ ਨਹੀਂ ਗਏ।
ਮੇਰੇ ਵਾਸਤੇ ਕੁਝ ਨਹੀਂ ਹੋਣਾ।
ਚੱਲ ਖੋਲ।
ਆਏ ਆਈਫੋਨ ਆਈਫੋਨ ਮੇਰੇ ਵਾਸਤੇ? ਸੱਚੀ ਸੱਚੀ ਓਏ, ਸੱਚੀ ਹੈ?
ਸੱਚੀ। ਲੈ ਹੋਰ ਹੁਣ ਸੱਚੀ ਨਹੀਂ ਹੈ, ਕੱਢ ਕੇ ਦੇਖ। ਲੈ ਹੋਰ ਹੁਣ ਇਸਕੋ ਝੂਠ ਮਾਰਨ ਦੀ ਕੀ ਲੋੜ ਹੈ?
ਝੂਠ ਮਾਰਦੇ ਹੋ ਹੈ?
ਦੇਖ।
ਓਏ ਹਾਈ ਗਾਇਸ, ਵੀਰੇ ਦੇਖ ਲੈ, ਮੇਰੇ ਵਾਸਤੇ ਆਈਫੋਨ ਆ ਗਿਆ। ਮੈਨੂੰ ਸੱਚੀ ਨਹੀਂ ਸੀ ਪਤਾ। ਸੱਚੀ ਗੱਲ ਮੇਰੇ ਵਾਸਤੇ?
ਹੋਰ ਹੁਣ ਲੈ।
ਦੁਕਾਨ ਵਾਸਤੇ ਤਾਂ ਨਹੀਂ ਲਿਆਏ?
ਨਹੀਂ ਲਿਆਏ,
ਦੁਕਾਨ ਵਾਸਤੇ ਤਾਂ ਨਹੀਂ ਲਿਆਏ?
ਨਹੀਂ ਲਿਆਂਦਾ। ਲੈ
ਆਪਾਂ ਨੂੰ ਸਰਪ੍ਰਾਈਜ਼ ਗਿਫਟ, ਮੈਨੂੰ ਯਕੀਨ ਜਿਹਾ ਨਹੀਂ ਹੋ ਰਿਹਾ, ਸੱਚੀ ਗੱਲ ਆ। ਹੈ, ਮੈਨੂੰ ਯਕੀਨ ਨਹੀਂ ਹੋ ਰਿਹਾ।
ਨਹੀਂ ਲਿਆਂਦਾ ਦੁਕਾਨ ਵਾਸਤੇ। ਅੱਛਾ
ਹਾਂ, ਪੱਕੀ ਗੱਲ ਆ, ਮੇਰੇ ਵਾਸਤੇ ਲੈ ਕੇ ਆਏ?
ਹਾਂ,
ਮੈਂ ਤੁਹਾਨੂੰ ਕਿਹਾ ਹੀ ਨਹੀਂ ਸੀ ਆਈਫੋਨ ਨੂੰ, ਤੁਸੀਂ ਕਿਉਂ ਲੈ ਕੇ ਆਏ? ਹੈ, ਕਿਹੜਾ ਗਾ ਇਹ?
ਕਿਆ ਨਹੀਂ ਸੀ।
ਮੈਨੂੰ ਹਿਸਾਬ ਕਿਤਾਬ ਘੱਟ ਆ। ਆਪਾਂ ਨੂੰ ਆਈਫੋਨ ਆ ਗਿਆ ਜੀ, ਸਰਪ੍ਰਾਈਜ਼ ਗਿਫਟ।
ਤੇਰਾਂ ਪ੍ਰੋ।
ਤੇਰਾਂ ਪ੍ਰੋ।
ਤੇਰਾਂ ਪ੍ਰੋ।
ਚਲੋ ਹਜੇ ਆਪਣੇ ਕੋਲ ਤੇਰਾਂ ਪ੍ਰੋ ਹੀ ਆ, ਹੌਲੀ ਹੌਲੀ ਆਪਾਂ ਸੋਲਾਂ ਸਤਾਰਾਂ ਪ੍ਰੋ ਵੀ ਲਵਾਂਗੇ। ਪਰ ਮੈਨੂੰ ਸੱਚੀ ਨਹੀਂ ਸੀ ਪਤਾ ਵੀ ਇਹ ਮੇਰੇ ਵਾਸਤੇ ਆਊਗਾ, ਵੀ ਮੇਰੇ ਵਾਸਤੇ, ਵੀ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਐ ਕੋਈ ਗਿਫਟ ਮਿਲੂਗਾ ਸਰਪ੍ਰਾਈਜ਼। ਐ ਸ਼ੌਕ ਹੋ ਗਈ ਮੈਂ ਤਾਂ।
ਲੋਕ ਕਿਹਾ ਕਰੂਗਾ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੇ ਹਾਂ ਆਪਣੇ YouTube channel Sran family ਤੇ। ਸਾਰਿਆਂ ਨੂੰ ਪਹਿਲਾਂ ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਵੀਡੀਓ ਨੂੰ ਕਮੈਂਟ, ਲਾਈਕ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਨੈਕਸਟ ਡੇ ਹੋ ਗਿਆ ਜੀ ਅੱਜ ਤੇ ਮਾਰਨਿੰਗ ਦਾ ਟਾਈਮ ਹੋ ਗਿਆ। ਸਵੇਰੇ ਸਵੇਰੇ ਆਪਾਂ ਕੰਮ ਕੁਮ ਸਟਾਰਟ ਕੀਤੇ, ਹਜੇ ਕਲੀਨਿੰਗ ਨਹੀਂ ਕੀਤੀ, ਬਾਕੀ ਜਿਹੜੇ ਆਪਣੇ ਘਿਓ ਵਗੈਰਾ ਕੱਢਣਾ ਹਜੇ ਉਹ ਵੀ ਰਹਿੰਦਾ ਗਾ। ਹਜੇ ਆਪਾਂ ਮੋਟੇ ਮੋਟੇ ਜਿਹੇ ਕੰਮ, ਸਬਜ਼ੀ ਸੁਬਜੀ ਬਣਾਈ, ਆਟਾ ਗੁੰਨਿਆ ਹਨਾ। ਤੇ ਦੀਦੀ ਹੈ ਨਹੀਂ ਗੇ, ਤੁਹਾਨੂੰ ਪਤਾ ਹੀ ਆ, ਉਹ ਗਏ ਹੋਏ ਹੈਗੇ ਤੇ ਆਪਾਂ ਹੈਗੇ ਆ ਇਕੱਲੇ। ਤੇ ਪਹਿਲਾਂ ਆਪਾਂ ਧਾਰਾਂ ਧੂਰਾਂ ਕੱਢ ਕੇ ਲੈ ਕੇ ਆਏ ਆ। ਤੇ ਕੰਮ ਅੱਜ ਗਰਮੀ ਬਹੁਤ ਜ਼ਿਆਦਾ ਹੋ ਗਈ ਹੈਗੀ ਤੇ ਹੁਮਸ ਜੀ ਬਣੀ ਪਈ ਆ, ਹੁਮਸ ਹੋਈ ਪਈ ਅੱਜ ਬਹੁਤ ਜ਼ਿਆਦਾ। ਤੇ ਆਪਾਂ ਹਜੇ ਹੁਣ ਭਾਂਡਿਆਂ ਦੀ ਵਾਰੀ ਆ, ਭਾਂਡੇ ਦਿਖਾਵਾਂ ਤੁਹਾਨੂੰ। ਇਹ ਆਹ ਦੇਖੋ, ਭਾਂਡਿਆਂ ਦਾ ਜਿਹੜਾ ਬਾਜ਼ਾਰ ਆ ਉਹ ਲੱਗਿਆ ਪਿਆ ਗਾ ਫੁੱਲ ਤੇ ਫੁੱਲ ਤੇ ਫੁੱਲ। ਤੇ ਇਧਰ ਆਪਾਂ ਚਾਹ ਬਣਾਈ ਆ। ਗਰਮੀ ਹੋਵੇ ਚਾਹੇ ਸਰਦੀ, ਤੇ ਜਿਹੜੇ ਆਪਣੀ ਕੋਲਡ ਡਰਿੰਕ ਆ, ਠੰਡੀ ਠੰਡੀ ਚਾਹ, ਉਹ ਨਹੀਂ ਛੁੱਟਦੀ। ਕੌਣ ਕੌਣ ਚਾਹ ਪੀਂਦਾ ਜ਼ਿਆਦਾ ਦੱਸਿਓ। ਅਸੀਂ ਤਾਂ ਪੀਂਦੇ ਆ ਬਹੁਤ ਜ਼ਿਆਦਾ, ਮਤਲਬ ਇੰਨੀ ਵੀ ਨਹੀਂ ਪੀ ਜਾਂਦੀ, ਪੀਂਦੇ ਆ, ਛੱਡ ਨਹੀਂ ਸਕਦੇ, ਛੱਡੀ ਜਾਂਦੀ ਨਹੀਂ, ਕੀ ਕਰੀਏ ਚਾਹ ਤੋਂ ਬਿਨਾਂ ਐਂ ਜੇ ਲੱਗਦਾ ਵੀ ਚਾਹ ਤੋਂ ਬਿਨਾਂ ਕੁਛ ਨਹੀਂ ਹੈਗਾ। ਤੇ ਬਾਕੀ ਵੀਡੀਓ ਨੂੰ ਇੰਨਾ ਪਿਆਰ ਦੇਣ ਦੇ ਲਈ ਧੰਨਵਾਦ ਆ ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ ਤੁਸੀਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਆਪਣੇ ਨਾ ਅੱਜ ਗੁਆਂਢ ਦੇ ਵਿੱਚ ਭੋਗ ਵੀ ਆ। ਕੌਣ ਆ ਗਿਆ? ਤੇ ਪੀਰਾਂ ਦੀ ਜਗ੍ਹਾ ਤੋਂ ਨੇ ਹਨਾ ਆਪਾਂ।
ਵੱਡੇ ਪੀਰ ਖਾਨੇ ਆ
ਹਾਂਜੀ ਹਾਂਜੀ, ਇਹ ਦਬਾ ਕੇ।
ਚਾਹ ਬਣ ਗਈ। ਲਓ ਜੀ, ਆਪਾਂ ਜੋ ਸਰਦਾ ਸੀ ਹਨਾ ਬਾਬੇ ਜੀ ਨੂੰ ਪਾਉ ਤਾਂ ਪੀਰਾਂ ਦੀ ਜਗ੍ਹਾ ਤੇ ਹਨਾ ਉਹ ਹੈਗਾ ਭੰਡਾਰਾ, ਤੇ ਉਹ ਸੇਵਾ ਲੈਣ ਆਉਂਦੇ ਹੁੰਦੇ ਆ। ਦੁੱਧ ਆਪਣੇ ਪਰਮਾਤਮਾ ਦੀ ਕਿਰਪਾ ਨਾਲ ਹੈਗਾ ਹਨਾ, ਵਾਹਿਗੁਰੂ ਦੇ ਨਾਲ, ਤੇ ਜੋ ਸਰਦਾ ਸੀ ਆਪਾਂ ਪਾਤੀ। ਬਾਕੀ ਆਪਾਂ ਪੀਰਖਾਨੇ ਵੀ ਜਾਵਾਂਗੇ ਹਨਾ। ਤੇ ਸਬਜ਼ੀ ਆਪਣੀ ਬਣ ਗਈ, ਬਣੀ ਜਾਂਦੀ ਆ ਬਸ, ਤਕਰੀਬਨ ਬਣਨ ਵਾਲੀ ਹੋਈ ਆ। ਪਕੌੜੇ ਬਣਾਤੇ ਮੈਂ ਰਾਤ ਨਾ, ਪਕੌੜਾ ਡਿੱਗ ਪਿਆ ਥੱਲੇ। ਰਾਤ ਨਾ ਉਹ ਬਣਾਏ ਸੀਗੇ ਤੋਰੀ, ਤੋਰੀ ਬਣਾਈ ਸੀਗੀ ਤੇ ਤੋਰੀਆਂ ਰਹਿ ਗਈਆਂ ਥੋੜੀਆਂ ਜਿਹੀਆਂ। ਚਾਹ ਬਣ ਗਈ ਇੱਧਰ ਟੋਪੀਆ ਭਰ ਕੇ, ਮਿੱਠਾ ਸ਼ਰਬਤ ਇਹ ਹੁਣ ਪੀਵਾਂਗੇ। ਤੇ ਪਹਿਲਾਂ ਮਾਂ ਭਾਂਡੇ ਮਾਂਜਦੀ, ਭਾਂਡੇ ਮਾਂਜ ਕੇ ਥੋੜੀ ਜਿਹੀ ਚ ਹਰੀ ਮੇਥੀ ਪਾ ਦਈਏ। ਤੇ ਵੀਡੀਓ ਦੇ ਵਿੱਚ ਦੇਖਿਆ ਵੀ ਰਾਤ ਆਪਾਂ ਨੂੰ ਸਰਪ੍ਰਾਈਜ਼ ਮਿਲਿਆ ਆਈਫੋਨ ਦਾ, ਆਈਫੋਨ ਦਾ ਸਰਪ੍ਰਾਈਜ਼ ਮਿਲਿਆ ਤੇ ਮੈਨੂੰ ਪਤਾ ਨਹੀਂ ਸੀ ਵੀ ਸੱਚੀ ਮੁੱਚੀ ਮਿਲਿਆ। ਮੈਨੂੰ ਯਕੀਨ ਨਹੀਂ ਸੀ, ਮਤਲਬ ਕਿ ਮੈਨੂੰ ਐ ਸੀ ਵੀ ਦੁਕਾਨ ਲਈ ਲੈ ਕੇ ਆਏ ਹੋਣਗੇ। ਤੇ ਪਤਾ ਮੈਨੂੰ ਆਈਫੋਨ ਇੰਨੇ ਵਧੀਆ ਵੀ ਨਹੀਂ ਲੱਗਦੇ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਨੂੰ ਆਈਫੋਨਾਂ ਦਾ ਹੈ ਨਹੀਂ ਇੰਨਾ ਸ਼ੌਂਕ ਸ਼ੌਂਕ। ਮੈਨੂੰ ਐਂਡਰੋਇਡ ਫੋਨ ਹੀ ਜ਼ਿਆਦਾ ਵਧੀਆ ਲੱਗਦੇ ਆ, ਪਤਾ ਨਹੀਂ ਵੀ ਉਹ ਚਲਾਉਣਾ ਸੌਖਾ ਲੱਗਦਾ ਮੈਨੂੰ। ਤੇ ਚਲੋ ਆਈ ਮੰਗਿਆ ਮੰਗਿਆ ਆਪਾਂ ਹੈ ਨਹੀਂ ਸੀ, ਆਪਾਂ ਨੂੰ ਹੀ ਮਿਲ ਗਿਆ ਇਹ। ਤੇ ਹੁਣ ਇਹ ਡਿਸਾਈਡ ਆ ਮੇਰੇ ਤੇ ਵੀ ਮੈਂ ਰੱਖਣਾ ਜਾਂ ਨਹੀਂ ਰੱਖਣਾ ਹਨਾ। ਮੈਨੂੰ ਇੰਨਾ ਹੈ ਨਹੀਂ ਆਈ ਹੋਈ ਫੋਨਾਂ ਦਾ। ਹਾਂ, ਇਹ ਗੱਲ ਹੈਗੀ ਹੈ ਵੀ ਉਹ 'ਚ ਕੈਮਰਾ ਬਹੁਤ ਵਧੀਆ, ਕਲੈਰਿਟੀ ਇੰਨੀ, ਕੈਮਰੇ ਦੀ ਕਲੈਰਿਟੀ ਬੜੀ ਅੱਤ ਆ ਗਈ। ਅੱਜ ਜਿਹੜੀ ਗਰਮੀ ਆ, ਹੋਮਸ ਵਾਲੀ ਹਿਊਮਿਡਿਟੀ ਬਣੀ ਪਈ ਆ, ਬਹੁਤ ਜ਼ਿਆਦਾ ਗਰਮੀ ਆ। ਤੇ ਆਪਾਂ ਹੁਣ ਘਿਓ ਵੀ ਕੱਢ ਲਈਏ, ਘਿਓ ਦਾ ਕੰਮ ਨਿਬੇੜ ਕੇ ਫਿਰ ਆਪਾਂ ਭਾਂਡੇ ਮਾਂਜਾਂਗੇ। ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ, ਕਮੈਂਟ ਕਰਕੇ ਦੱਸ ਦਿਆ ਕਰੋ ਕਿਵੇਂ ਦੀ ਲੱਗੀ। ਤੇ ਅੱਜ ਮੇਰਾ ਪਾਰਟਨਰ ਹੈ ਨਹੀਂ, ਤੁਹਾਨੂੰ ਪਤਾ ਹੀ ਆ ਦੋ ਦਿਨਾਂ ਦਾ। ਤੇ ਆਪਾਂ ਘਿਓ ਕੱਢ ਲਈਏ। ਹੁਣ ਤਾਂ ਆਪਣੀ ਗਾਂ ਆ ਗਈ, ਦੁੱਧ ਹੋ ਗਿਆ ਵਾਧੂ। ਸਵੇਰੇ ਆਪਾਂ ਪਾ ਵੀ ਦਿੰਦੇ ਹੁੰਦੇ ਆ ਡੈਰੀ ਦੇ ਵਿੱਚ, ਫਿਰ ਇੰਨਾ ਦੁੱਧ ਸੰਭਦਾ ਵੀ ਨਹੀਂ, ਗਰਮੀ ਕਰਕੇ ਖਰਾਬ ਹੋ ਜਾਂਦਾ ਗਾ। ਤਾਂ ਕਰਕੇ ਆਪਾਂ ਗਾਂ ਦਾ ਇੱਕ ਡੰਗ ਦਾ ਪਾ ਦਿੰਦੇ ਹੁੰਦੇ ਆ ਸਾਰਾ ਹਨਾ। ਹੈਗਾ ਨੌ ਕਿਲੋ ਦੁੱਧ ਵਾਂਗੂ ਉਹਦੇ ਥੱਲੇ। ਤੇ ਵੈਸੇ ਗੱਭਣ ਆ ਗਈ ਉਹ। ਚੱਲ ਆਪਣਾ ਨਾ ਡੰਗ ਸਾਰ ਦੂ, ਉਦੋਂ ਨੂੰ ਆਪਣੀ ਝੋਟੀਆਂ ਚੋਂ ਕੋਈ ਮੱਝਾਂ ਚੋਂ ਸੂਪੂ ਇੱਕ ਅੱਧੀ, ਫੇਰ ਕੋਈ ਗੱਲ ਨਹੀਂ, ਫਿਰ ਆਪਾਂ ਗਾਂ ਦੇ ਦਾਂਗੇ, ਵਾਪਸ ਕਰ ਦਾਂਗੇ, ਭੇਜ ਦਾਂਗੇ। ਤੇ ਹੁਣ ਆਪਾਂ ਘਿਓ ਕੱਢ ਲਈਏ, ਲੱਸੀ ਐ ਵੀ ਰੈਡੀ ਕਰਕੇ ਰੱਖਦਾ ਮੈਂ ਸਾਰਾ ਕੁਝ। ਗਰਮੀ ਹੈ, ਮੈਨੂੰ ਐ ਵੀ ਛੇਤੀ ਛੇਤੀ ਕੰਮ ਨਿਬੜ ਜੇ, ਬਹੁਤ ਗਰਮੀ ਅੱਜ ਤਾਂ ਹਨਾ।
ਹੂੰ।
ਕਿਹੜਾ ਹਨਾ ਆਪਦੇ ਲੱਸੀ ਬਣਾਉਂਦਾ ਆਪਦੇ ਆਪਦੇ ਘਰੇ, ਦੱਸਿਓ ਕਮੈਂਟਾਂ 'ਚ ਜ਼ਰੂਰ। ਤੇ ਸਾਡਾ ਲੱਸੀ ਬਿਨਾਂ ਨਹੀਂ ਸਰਦਾ। ਲੱਸੀ ਪੀਣੀ ਚਾਹੀਦੀ ਹੈ, ਵਧੀਆ ਚੀਜ਼ ਹੈ ਜੀ ਗਰਮੀ ਦੇ ਵਿੱਚ ਤਾਂ। ਜੇ ਤੁਹਾਡੇ ਦੁੱਧ ਹੈਗਾ ਤਾਂ ਲੱਸੀ ਜ਼ਰੂਰ ਬਣਾਇਆ ਕਰੋ, ਬੱਚਿਆਂ ਨੂੰ ਵੀ ਦਿਆ ਕਰੋ। ਉੱਤਮ ਹੁਣੀ ਤਾਂ ਲੱਸੀ ਬਹੁਤ ਪੀਂਦੇ ਨੇਗੇ, ਮੈਂ ਬਹੁਤ ਪੀਂਦੀ ਹਾਂ ਲੱਸੀ। ਮੈਨੂੰ ਘਿਓ ਕੱਢਣਾ ਸਿਖਾਇਆ ਸੀਗਾ। ਕਿਹਨੇ ਸਿਖਾਇਆ ਸੀ ਮੈਨੂੰ ਘਿਓ ਕੱਢਣਾ? ਮੈਂ ਆਪ ਹੀ ਸਿੱਖ ਗਈ ਸੀ। ਮੇਰੇ ਪਿੰਡ, ਮੇਰੇ ਪੇਕਿਆਂ ਦੇ ਪਿੰਡ ਐਡੀ ਵੱਡੀ ਉਹਦੀ ਮਿੱਟੀ ਦੀ ਚਾਟੀ 'ਚ ਲੱਸੀ ਰਿੜਕਦੇ ਹਾਂ ਅਸੀਂ, ਤੇ ਸਾਡੇ ਹਾਰੇ ਦੇ ਦੁੱਧ ਹਲੇ ਵੀ ਟਿਕਦਾ ਹਾਰੇ 'ਚ, ਤੇ ਸਾਡੇ ਲੋਕ ਹਲੇ ਵੀ ਲੱਸੀ ਲੈ ਕੇ ਜਾਂਦੇ ਨੇ ਉੱਥੇ। ਪਸ਼ੂਆਂ ਪਸ਼ੂ ਵੱਧ ਰੱਖਦੇ ਹਾਂ ਅਸੀਂ। ਲਓ ਜੀ, ਮੱਖਣੀ ਆਪਾਂ ਪੂੰਝਤੀ ਆਹ ਮਧਾਣੀ। ਮੱਖ ਖਾਨਾ ਬਹੁਤ ਜ਼ਿਆਦਾ ਆ, ਪਤਾ ਨਹੀਂ ਸਾਡੇ ਹੀ ਆ, ਪਤਾ ਨਹੀਂ ਸਾਰਿਆਂ ਦੀ ਆ। ਇੱਕ ਨਾ ਸਾਡੇ ਖੁੱਲ੍ਹਾ ਗਾ, ਉਹਦੇ ਕਰਕੇ ਵੀ ਆ ਜਾਂਦੀਆਂ ਨੇ ਮੱਖੀਆਂ। ਤੇ ਇਹ ਹੈਗਾ ਘਰ ਦਾ ਦੇਸੀ ਸ਼ੁੱਧ ਮੱਖਣ। ਆਪਣੇ ਨਾ ਜਦੋਂ ਦੁੱਧ ਘੱਟ ਗਿਆ ਸੀ, ਮੱਖਣੀ ਮੱਖਣੀ ਵੀ ਘੱਟ ਆਉਣ ਲੱਗ ਗਈ ਸੀਗੀ, ਕਿਉਂਕਿ ਤੁਹਾਨੂੰ ਪਤਾ ਦੁੱਧ ਥੋੜ੍ਹੇ ਤੇ ਮੱਖਣੀ ਨਹੀਂ ਆਉਂਦੀ ਇੰਨੀ, ਹੈ ਨਾ। ਦੁੱਧ ਤਾਂ ਚਲੋ ਮੱਝਾਂ ਦਾ ਸੀਗਾ। ਤੇ ਲੱਸੀ ਇਹ ਗਾੜੀ ਗਾੜੀ, ਇਹਦੇ ਵਿੱਚ ਆਪਾਂ ਬਸ ਸਿੱਟ ਦਾਂਗੇ ਬਰਫ਼।